Sardar Bikram Singh Majithia.
ਅਜਾ ਬਾਪੂ ਚੱਲਿਆ, ਐਂ ਤਗੜੇ ਰਹਿਣਾ।
Sardar Bikram Singh Majithia.
ਜਿਹਦੇ ਪੁੱਤਾਂ ਸ਼ੇਰ ਪੋਤਾ, ਗੁਰੂ ਸਾਹਿਬ ਦੇ ਪੁੱਤਰ ਆ, ਤਗੜੇ ਰਹਿਣਾ and ਬਿਲਕੁਲ ਨਹੀਂ।
Sardar Bikram Singh Majithia. Sardar Bikram Singh Majithia.
Okay, I love you guys.
Sardar Bikram Singh Majithia.
ਨਾ
ਚੱਲ ਯਾਰ, ਪੌੜੀ ਤੋਂ ਗਿਰਨਾ ਜਾਈਂ ਬਾਈ।
ਉਹ ਮਹਾਰਾਜ ਜੀ, ਕੱਖ ਨਹੀਂ ਹੋਣ ਡਿਆ। ਤੁਸੀਂ, ਮੈਂ ਤੁਹਾਡੇ ਨਾਲ, ਤੁਸੀਂ ਭਾਵੇਂ
Sardar Bikram Singh Majithia.
ਆ ਜਾ ਬੇਬੀ,
Sardar Bikram Singh Majithia.
ਆ ਜਾ।
Sardar Bikram Singh Majithia.
ਅਜਾ ਬਾਪੂ ਚੱਲਿਆ, ਐਂ ਤਗੜੇ ਰਹਿਣਾ।
Sardar Bikram Singh Majithia.
ਜਿਹਦੇ ਪੁੱਤਾਂ ਸ਼ੇਰ ਪੋਤਾ, ਗੁਰੂ ਸਾਹਿਬ ਦੇ ਪੁੱਤਰ ਆ, ਤਗੜੇ ਰਹਿਣਾ And ਬਿਲਕੁਲ ਨਹੀਂ।
Sardar Bikram Singh Majithia. Sardar Bikram Singh Majithia.
Okay, I love you guys.
Sardar Bikram Singh Majithia.
School and ਚੰਗਾ
Sardar Bikram Singh Majithia.
ਆ ਜਾਓ, ਆ ਜਾਓ, ਆ ਜਾਓ।
ਯਾਰ, ਦੇਖੋ, ਲੇਡੀਜ਼ ਨੂੰ ਨਾ ਧੱਕੇ ਮਾਰੋ, ਇਹ ਤਾਂ ਬੜੀ ਗਲਤ ਗੱਲ ਹੈ। ਤਾਂ ਹਾਲ ਵੇਖ ਲਓ ਜੀ, ਮੇਰੇ ਵਾਈਫ ਨੂੰ ਧੱਕੇ ਮਾਰ ਰਹੀ ਹੈ ਪੁਲਿਸ। ਦੱਸੋ ਜੀ, ਇਹ ਲਾਈਨ ਕਿੱਥੇ ਆ? ਆਹ ਹਾਲ ਵੇਖ ਲਓ ਜੀ। ਆਹ ਮੈਂ ਹੀ ਦਿਖਾਉਣਾ, ਦਿਖਾ ਮੈਨੂੰ। ਆ ਇੱਧਰ ਵੀ ਮਾਰੀ ਲਾਈਨ, ਅੱਗੇ ਤੱਕ ਲਿਆ ਕੇ ਮਾਰ। ਇੱਕ ਮਿੰਟ ਚੱਲ। ਕੋਈ ਸਾਰੀ ਗਲੀ ਬੰਦ ਕੀਤੀ ਹੈ ਜੀ, ਕਿਸੇ ਨੂੰ ਆਉਣ ਨਹੀਂ ਦਿੱਤੀ ਜਾ ਰਹੀ। ਆ ਇੱਧਰ ਵੀ ਸਾਰਾ ਗਲੀ ਬੰਦ ਕੀਤੀ ਹੈ, ਮਤਲਬ ਜਿਵੇਂ ਪਤਾ ਨਹੀਂ ਕੀ ਆ। ਜੇ ਕੋੜਾ ਕੋਲ ਵੀ ਵੈਸੇ ਹੀ ਜਾਣ ਨੂੰ ਤਿਆਰ ਆ। ਇਸ ਲਈ ਹੁਣ ਕਿੱਧਰ ਗਏ ਜੀ ਸਵਰਨਦੀਪ ਜੀ? ਤੁਸੀਂ ਕੰਮ ਕੀਤਾ ਸੀ ਮੇਰੇ ਨਾਲ। ਹਾਂਜੀ, ਕਮਿਟਮੈਂਟ ਕੀਤੀ, ਉੱਥੇ ਜਾਣਾ ਕਿ ਨਹੀਂ?
Shiromani Akali Dal Badal ਜਿੰਦਾਬਾਦ। ਸਰਦਾਰ Bikram Singh Majithia ਜਿੰਦਾਬਾਦ। Singh Majithia ਜਿੰਦਾਬਾਦ। ਸਰਦਾਰ Bikram Singh Majithia.
Punjab ਸਰਕਾਰ,
Sardar Bikram Singh Majithia ਮੁਰਦਾਬਾਦ, ਮੁਰਦਾਬਾਦ। ਸਰਦਾਰ Bikram Singh Majithia ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪ੍ਰਦੀਪ।
ਮੈਂ ਵਿਚਕਾਰ ਨਹੀਂ ਪੈਣਾ ਜੀ, ਮੈਂ
ਵਿਚਕਾਰ ਨਹੀਂ ਪੈਣਾ ਯਾਰ, ਉਹਨਾਂ ਨੇ ਕੀ ਕਰਤਾ ਯਾਰ, ਭੱਜ
ਅੱਗੇ ਤੱਕ ਜਾਓ, ਉੱਥੇ ਬੰਦੇ ਖੜੇ ਆ।
ਅੱਗੇ ਤੱਕ, ਅੱਗੇ ਤੱਕ ਵੇਖਦੇ ਆਂ।
ਆ ਬੰਦ ਕਰ।
ਡਰਾਈਵਰ ਸਾਡਾ ਕਰਕੇ ਲਿਆ ਉਹਨਾਂ ਦਾ।
ਉਹ ਬੱਸ ਕਰ ਦੇ, ਬੱਸ ਕਰ ਦੇ।
ਹੈ।